ਪੀਠ ਮੰਦਿਰ ਮਾਤਾ Bhadarkali ਜੀ ਦਾ ਪ੍ਰਾਚੀਨ ਅਤੇ ਅਦਭੁਤ ਇਤਿਹਾਸ ਹੈ। ਇੱਥੇ ਹਰ ਸਾਲ ਮੇਲਾ ਲੱਗਦਾ ਹੈ। ਇੱਥੇ ਲੱਖਾਂ ਦੇ ਵਿੱਚ ਨਹੀਂ, ਕਰੋੜਾਂ ਦੇ ਵਿੱਚ ਇੱਥੇ ਲੋਕਾਂ ਦੀ ਆਸਥਾ ਦਾ ਕੇਂਦਰ ਹੈ। ਇਹ Amritsar ਦੇ ਵਿੱਚ ਖਜ਼ਾਨਾ ਗੇਟ ਦੇ ਕੋਲ ਇਹ ਮੰਦਿਰ ਨੇੜੇ ਸਥਿਤ ਹੈ ਤੇ ਇੱਥੇ ਇਸ ਵਾਰ ਪੰਦਰਾਂ ਮਈ ਨੂੰ ਸਾਲਾਨਾ ਮੇਲਾ ਮਨਾਇਆ ਜਾ ਰਿਹਾ ਹੈ। ਅਸੀਂ ਇੱਥੋਂ ਦੇ Mahant Gobind Sharma ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਹੰਤ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਔਰ ਕੀ ਇਤਿਹਾਸ ਹੈ ਇੱਥੋਂ ਦਾ?
ਜੀ, ਸਭ ਤੋਂ ਪਹਿਲੇ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਮਾਤਾ ਦੀ ਔਰ ਸਾਰਿਆਂ ਨੂੰ ਮੇਲੇ ਦੀ ਬਹੁਤ ਬਹੁਤ ਮੁਬਾਰਕਾਂ ਹੋਣ। ਜਿਹੜਾ ਜੀ ਮਾਤਾ ਰਾਣੀ ਜੀ ਦਾ ਪ੍ਰਾਚੀਨ ਮੇਲਾ ਜੋ ਕਿ ਪਿਛਲੇ ਕਈ ਸੌ ਸਾਲਾਂ ਤੋਂ ਚੱਲਿਆ ਆ ਰਿਹਾ, ਮੇਰੀ ਇੱਥੇ ਉੱਨੀਵੀਂ ਪੀੜ੍ਹੀ ਵੀ ਸੇਵਾ ਕਰ ਰਹੀ ਹੈ। ਔਰ ਇਹ ਮੇਲੇ ਦੇ ਵਿੱਚ ਆਪਾਂ ਜੋ ਵੀ ਕੋਸ਼ਿਸ਼ ਵੱਧ ਤੋਂ ਵੱਧ ਕਰ ਸਕਦੇ ਹਾਂ ਜਨਤਾ ਦੇ ਆਵਾਗਮਨ, ਕਿਉਂਕਿ ਬਿਨਾਂ ਸੱਦੇ ਦੇ ਵੀ ਸ਼ਰਧਾਲੂ ਇੰਨੀ ਸ਼ਰਧਾ ਭਾਵਨਾ ਨਾਲ, ਹਰਸ਼ੋੱਲਾਸ ਨਾਲ ਇੱਥੇ ਦਰਸ਼ਨ ਕਰਨ ਆਉਂਦੇ ਮਾਤਾ ਜੀ ਦੇ, ਜੋ ਕਿ ਕੋਵਿਡ ਵਿੱਚ ਹੋਇਆ ਵੀ ਸੀ, ਜਦੋਂ ਸਰਕਾਰ ਨੇ, ਪ੍ਰਸ਼ਾਸਨ ਨੇ ਨਹੀਂ ਸੀ ਅਲਾਊਡ ਕੀਤੇ ਹੋਏ ਮੰਦਰ ਦੇ ਕਪਾਟ, ਅਸੀਂ ਆਪ ਬੰਦ ਕੀਤੇ ਸੀ ਪਬਲਿਕ ਦੀ ਸੇਫਟੀ ਵਾਸਤੇ ਦੋ ਹਜ਼ਾਰ ਵੀਹ ਦੇ ਵਿੱਚ, ਤੇ ਪਬਲਿਕ ਨੇ ਇੰਨਾ ਕੁ ਫਰਸਟ੍ਰੇਟ ਹੋ ਕੇ ਤੇ ਮਾਤਾ ਰਾਣੀ ਦੇ ਦਵਾਰ ਦੇ ਸ਼ਟਰ ਤੋੜਤੇ ਸੀ ਤੇ ਜਨਤਾ ਅੰਦਰ ਆ ਗਈ ਸੀ। ਚਲੋ ਹੁਣ ਮਾਂ ਭਗਵਤੀ ਦੇ ਆਸ਼ੀਰਵਾਦ ਨਾਲ ਜੋ ਇਹ ਮੁਕਤੀ ਮਿਲੀ ਹੈ ਇਸ ਨਾਮੁਰਾਦ ਬਿਮਾਰੀ ਤੋਂ, ਤੇ ਪਬਲਿਕ ਜਿਹੜੀ ਹੈ ਬੜੀ ਹਰਸ਼ੋੱਲਾਸ ਦੇ ਵਿੱਚ ਉਤਸ਼ਾਹਿਤ ਹੈ ਇਸ ਮੇਲੇ ਵਾਸਤੇ, ਕਿਉਂਕਿ ਕਾਫੀ ਸਾਲਾਂ ਬਾਅਦ, ਦੋ ਤਿੰਨ ਸਾਲਾਂ ਬਾਅਦ ਪੂਰੀ ਖੁੱਲ੍ਹ ਮਿਲੀ ਹੈ ਮਹਾਰਾਣੀ ਦੇ ਦਰਸ਼ਨਾਂ ਵਾਸਤੇ ਸਰਕਾਰ ਵੱਲੋਂ ਔਰ ਪ੍ਰਸ਼ਾਸਨ ਵੱਲੋਂ। ਪ੍ਰਬੰਧ ਦੀ ਜਿੱਥੇ ਗੱਲ ਹੈ, ਪਾਣੀ ਦੇ ਪੂਰੇ ਅਰੇਂਜਮੈਂਟ ਕੀਤੇ ਜਾ ਰਹੇ ਆ, ਟੋਇਲਟ ਦਾ ਅਰੇਂਜਮੈਂਟ ਕੀਤਾ ਜਾ ਰਿਹਾ, ਜੋੜਾ ਘਰ ਦਾ ਅਰੇਂਜਮੈਂਟ ਕੀਤਾ ਜਾ ਰਿਹਾ, ਜੋ ਵੀ ਫੈਸਿਲਿਟੀ, ਲੰਗਰ ਕੱਲ੍ਹ ਲੱਗਣਗੇ ਕ- ਪਰਸੋਂ ਤੋਂ, ਕਿਉਂਕਿ ਪੰਦਰਾਂ ਤਰੀਕ ਤੋਂ ਮੇਨ ਜੋ ਮੇਲਾ ਹੈ ਸ਼ੁਰੂ ਹੈ ਔਰ ਚੌਦਾਂ ਤਰੀਕ ਦੁਪਹਿਰ ਤੋਂ ਲੰਗਰ ਇੱਥੇ ਸ਼ੁਰੂ ਹੋ ਜਾਣਗੇ। ਕੱਲ੍ਹ ਮਹਾਰਾਣੀ ਜੀ ਦਾ ਬ੍ਰਹਮ ਭੋਜ ਹੋਏਗਾ, ਜਿਹਦੇ ਵਿੱਚ ਅਣਗਿਣਤ ਬ੍ਰਾਹਮਣਾਂ ਨੂੰ ਭੋਜਨ ਦਿੱਤਾ ਜਾਏਗਾ, ਇੱਥੇ ਭੋਜਨ ਕਰਾਇਆ ਜਾਏਗਾ, ਹਵਨ ਯੱਗ ਹੋਏਗਾ ਸਾਰੀ ਦਿਹਾੜੀ। ਚੌਦਾਂ ਤਰੀਕ ਨੂੰ ਇੱਥੇ ਜਿਹੜਾ ਜੀ ਜਾਗਰਣ ਹੋਏਗਾ, ਜੋ ਦੁਪਹਿਰੇ ਇੱਕ ਵਜੇ ਸ਼ੁਰੂ ਹੋ ਕੇ ਐਤਵਾਰ ਨੂੰ ਤੇ ਸੋਮਵਾਰ ਸਵੇਰੇ ਉਹਦਾ ਭੋਗ ਹੋਏਗਾ ਪੰਦਰਾਂ ਤਰੀਕ ਸਵੇਰੇ, ਔਰ ਉਦੋਂ ਤੋਂ ਹੀ ਮਾਤਾ ਜੀ ਦਾ ਮੇਲਾ ਜੋ ਹੈ ਪ੍ਰਾਰੰਭ ਹੋ ਜਾਏਗਾ।
ਜਿਹੜਾ ਤੁਹਾਡਾ ਮੇਲਾ ਜਿਹੜਾ ਤੁਸੀਂ ਕਹਿ ਰਹੇ ਹੋ ਪੰਦਰਾਂ ਤਰੀਕ ਤੋਂ, ਕਿੰਨੇ ਦਿਨ ਚੱਲੇਗਾ?
ਜੀ, ਮੇਲਾ ਤਕਰੀਬਨ ਤਕਰੀਬਨ ਜਿਹੜਾ ਅਪਰਾ ਇਕਾਦਸ਼ੀ ਜਿਹੜਾ ਇਹ ਮਹੀਨਾ ਹੁੰਦਾ ਹੈ, ਜੇਠ ਮਾਸ ਦਾ ਮਹੀਨਾ ਜਿਹੜਾ, ਇਹ ਪੂਰਾ ਮਹੀਨਾ ਚੱਲਦਾ ਹੈ। ਲੇਕਿਨ ਜੋ ਤਿਥੀ ਅਨੁਸਾਰ, ਜੋ ਮਿੱਥ ਅਨੁਸਾਰ, ਜੋ ਸਾਡੇ ਧਾਰਮਿਕ ਪੁਰਾਣੇ ਸਾਡੇ ਰੀਤੀ ਰਿਵਾਜ ਨੇ, ਉਹਦੇ ਅਨੁਸਾਰ ਮੇਲਾ ਪੰਜ ਦਿਨ ਦਾ ਹੁੰਦਾ ਹੈ, ਲੇਕਿਨ ਇਹ ਪੂਰਾ ਮਹੀਨਾ ਜੋ ਹੈ ਮਾਤਾ ਜੀ ਦਾ ਮੇਲਾ ਚੱਲਦਾ ਹੈ।
ਇਹ ਜਿਹੜਾ Bhadarkali ਦਾ ਮੇਲਾ ਤੁਹਾਡੇ ਇਸ ਮੰਦਿਰ ਦੇ ਵਿੱਚ ਮਨਾਇਆ ਜਾਂਦਾ, ਕੀ Amritsar ਦੇ ਵਿੱਚ ਹੋਰ ਵੀ ਮੰਦਿਰ ਹੈ ਕੋਈ ਜਿਹਨਾਂ ਜਿੱਥੇ ਮਨਾਇਆ ਜਾਂਦਾ?
ਦੇਖੋ ਜੀ, ਜਿਹੜਾ Bhadarkali ਜੀ ਦੇ ਸਥਾਨ ਹੁਣ ਮਾਤਾ ਰਾਣੀ ਜੀ ਦੇ ਨਾਮ ਦਾ ਇੰਨਾ ਕੁ ਪ੍ਰਚਾਰ ਹੈ, ਮਹਾਕਾਲਿਕਾ ਜੀ ਦਾ, ਮਾਂ Bhadarkali ਜੀ ਦੇ ਨਾਮ ਦਾ ਇੰਨਾ ਕੁ ਪ੍ਰਚਾਰ ਹੈ ਕਿ ਥਾਂ ਥਾਂ ਸਥਾਨ ਦੇ ਉੱਤੇ ਮਹਾਰਾਣੀ ਜੀ ਦੇ ਭਗਤਾਂ ਨੇ ਨਵੇਂ ਨਵੇਂ ਭਵਨ ਬਣਾਏ ਨੇ।
ਭਗਤ ਜਾਂਦੇ ਨੇ ਆਪਣੀ ਸ਼ਰਧਾ ਅਨੁਸਾਰ, ਜਿਹਦੀ ਜਿਹਦੀ ਜੋ ਜੋ ਮਨਸ਼ਾ ਹੈ, ਜੋ ਜੇ ਨੇੜੇ ਹੈ, ਜਿਹਨੂੰ ਲੱਗਦਾ ਉਹ ਜਾਂਦਾ। ਲੇਕਿਨ ਮਹਾਰਾਣੀ ਜੀ ਦਾ ਜੋ ਭੱਦਰਕਾਲੀ ਜੀ ਦਾ ਇਹ ਸਥਾਨ ਹੈ, ਇਹ ਪੂਰੇ ਵਿਸ਼ਵ ਦੇ ਵਿੱਚ ਇੱਕ ਸਥਾਨ, ਇਕਲੌਤਾ ਸਥਾਨ ਹੈ ਜਿਹਦੇ ਵਿੱਚ ਸ਼ਾਂਤ ਰੂਪ ਤੇ ਵਿਕਰਾਲ ਰੂਪ ਦੀ ਪਿੱਠ ਆਪਸ ਦੇ ਵਿੱਚ ਸਾਂਝੀ ਹੈ। ਇਹੋ ਹੀ ਇਸ ਮੰਦਿਰ ਦੀ ਮਹੱਤਤਾ ਹੈ। ਇਹਦੇ ਵਿੱਚ ਵਿਕਰਾਲ ਰੂਪ ਸਾਹਮਣੇ ਪਾਸੇ ਹੈ, ਜਿੱਥੇ ਸਭ ਕੁਝ ਚੜ੍ਹਦਾ ਹੈ। ਬੱਕਰੇ ਦੀ ਭੇਟਾ ਚੜ੍ਹਦੀ ਹੈ, ਮੁਰਗੇ ਦੀ ਭੇਟਾ ਚੜ੍ਹਦੀ ਹੈ, ਸ਼ਰਾਬ ਦੀ ਭੇਟਾ ਚੜ੍ਹਦੀ ਹੈ ਔਰ ਲੌਂਗ ਚੜ੍ਹਦੇ ਨੇ, ਕਿੱਲ ਚੜ੍ਹਦੇ ਨੇ, ਸਭ ਕੁਝ ਲੋਕ ਚੜ੍ਹਾਉਂਦੇ ਨੇ ਆ ਕੇ, ਨਿੰਬੂ ਚੜ੍ਹਦੇ ਨੇ। ਔਰ ਪਿਛਲੇ ਪਾਸੇ ਤੁਸੀਂ ਚਮੜੇ ਦਾ ਪਰਸ ਲੈ ਕੇ ਔਰ ਚਮੜੇ ਦੀ ਬੈਲਟ ਲਗਾ ਕੇ ਨਹੀਂ ਜਾ ਸਕਦੇ। ਉਹ ਸਾਤ ਸਾਤਵਿਕ ਰੂਪ ਹੈ, ਇਹ ਤਾਮਸਿਕ ਰੂਪ ਹੈ ਮਾਂ ਭਗਵਤੀ ਦਾ।
ਔਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਤੁਹਾਨੂੰ ਜਿਹੜੇ ਸ਼ਰਧਾਲੂ ਤੁਹਾਨੂੰ ਦੇਖ ਰਹੇ ਨੇ?
ਜੀ, ਮੇਰਾ ਤੇ ਮਾਂ ਭਗਵਤੀ ਜੀ ਵੱਲੋਂ ਮਾਂ ਭਗਵਤੀ ਜੀ ਅੱਗੇ ਇਹੀ ਪ੍ਰਾਰਥਨਾ ਹੈ ਕਿ ਜਿੰਨੇ ਵੀ ਮਹਾਰਾਣੀ ਜੀ ਸੰਗਤ ਹੈ, ਭਗਤ ਹੈ, ਉਹ ਹਰਸ਼ੋ ਉਲਾਸ ਨਾਲ ਮਹਾਰਾਣੀ ਜੀ ਦਾ ਮੇਲਾ ਮਨਾਉਣ, ਖੁਸ਼ੀਆਂ ਲੈਣ, ਮਹਾਰਾਣੀ ਜੀ ਕੋਲੋਂ ਬਰਕਤਾਂ ਲੈਣ, ਉਹਨਾਂ ਦੇ ਕਾਰੋਬਾਰ 'ਚ ਵਾਧਾ ਪਵੇ, ਕਾਰੋਬਾਰ 'ਚ ਵਾਧਾ ਪਵੇ ਔਰ ਸਾਰੇ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ।
ਔਰ ਕਿੰਨੀਆਂ ਕੁ ਸੰਗਤਾਂ ਇੱਥੇ ਜਿਹੜੀ ਇਸ ਮੰਦਿਰ ਦੇ ਵਿੱਚ ਨਤਮਸਤਕ ਹੁੰਦੀਆਂ ਨੇ?
ਜੀ, ਇਹਦੀ ਕੋਈ ਜਿਹੜੀ ਪੱਕੀ ਫਿਗਰ ਤੇ ਅਵੇਲੇਬਲ ਨਹੀਂ ਹੈਗੀ, ਲੇਕਿਨ ਮਹਾਰਾਣੀ ਜੀ ਦਾ ਮੇਲਾ, ਇਹਦੇ ਵਿੱਚ ਕੋਈ ਗਿਣਤੀ ਆਪਾਂ ਕਦੀ ਕੀਤੀ ਨਹੀਂ। ਜਿਹਦਾ ਜੋ ਇੱਛਾ ਹੈ, ਮਹਾਰਾਣੀ ਜੀ ਆਉਂਦੇ ਨੇ, ਮਹਾਰਾਣੀ ਜੀ ਸਭ ਨੂੰ ਹਨੇਰੀ ਦੇ ਰੂਪ ਦੇ ਵਿੱਚ, ਜੋ ਕਿ ਇਹ ਮਹੀਨੇ ਤੋਂ ਤੁਸੀਂ ਦੇਖ ਹੀ ਰਹੇ ਹੋ, ਮੀਂਹ ਹਨੇਰੀਆਂ ਚੱਲਦੀਆਂ ਪਈਆਂ, ਅਤੇ ਇਹ ਮਹਾਰਾਣੀ ਜੀ ਦੇ ਦਰਸ਼ਨ ਹੁੰਦੇ ਨੇ ਔਰ ਇਹਦੇ ਤੋਂ ਹੀ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਮਾਂ ਭੱਦਰਕਾਲੀ ਜੀ ਦਾ ਮੇਲਾ ਆ ਗਿਆ ਹੈ ਜੇਠ ਮਹੀਨੇ ਦੇ ਵਿੱਚ, ਔਰ ਭਗਤ ਅਣਗਿਣਤ ਗਿਣਤੀ ਦੇ ਵਿੱਚ ਇੱਥੇ ਆ ਕੇ ਆਪਣੀ ਡਿਵੋਟੀਜ਼ ਪੇ ਕਰਦੇ ਨੇ।
ਔਰ ਮੰਦਰ ਦਾ ਮੰਦਰ ਦਾ ਜਿਹੜਾ ਖੁੱਲ੍ਹਣ ਦਾ ਟਾਈਮ ਕੀ ਹੈ ਇੱਥੇ?
ਜੀ, ਮੰਦਿਰ ਦਾ ਰੈਗੂਲਰ ਟਾਈਮ ਤੇ ਸਵੇਰੇ ਖੁੱਲ੍ਹਣ ਦਾ ਜੀ ਸਾਢੇ ਪੰਜ ਤੋਂ ਲੈ ਕੇ ਰਾਤੀ ਦਸ ਵਜੇ ਤੱਕ, ਔਰ ਦੁਪਹਿਰੇ ਕੋਈ ਬੰਦ ਨਹੀਂ ਮੰਦਿਰ ਹੁੰਦਾ, ਕਿਉਂਕਿ ਕਾਲਕਾ ਜੀ ਦੇ ਮੰਦਿਰ ਬੰਦ ਨਹੀਂ ਹੁੰਦੇ। ਦੂਸਰੀ ਗੱਲ ਹੈ, ਮੇਲੇ ਦੇ ਵਿੱਚ ਜਿਹੜਾ ਹੈ, ਕੱਲ੍ਹ ਬ੍ਰਹਮ ਭੋਜ ਤੋਂ ਬਾਅਦ ਜਿਸ ਵੇਲੇ ਬ੍ਰਹਮ ਭੋਜ ਹੋਏਗਾ, ਉਸ ਤੋਂ ਬਾਅਦ ਮੰਦਿਰ ਦੇ ਕਪਾਟ ਬੰਦ ਨਹੀਂ ਹੁੰਦੇ ਰਾਤ ਨੂੰ, ਇਹ ਖੁੱਲ੍ਹੇ ਰਹਿੰਦੇ ਨੇ ਜੀ। ਔਰ ਮਾਂ ਭਗਵਤੀ ਜੀ ਦੀ ਬੜੀ ਕਿਰਪਾ ਹੈ, ਜੋ ਮਾਂ ਭਗਵਤੀ ਜੀ ਇਹ ਦਰਬਾਰ ਦੇ ਉੱਤੇ ਜਿਹੜੀ ਵੀ ਸੰਗਤ ਆਉਂਦੀ ਹੈ, ਜਿਸ ਵੀ ਮਨੋਕਾਮਨਾ ਨਾਲ, ਸ਼ਰਧਾ ਭਾਵਨਾ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ, ਜੋ ਜੋ ਮਨੋਕਾਮਨਾ ਤੁਸੀਂ ਮੰਗੋ ਉਹ ਇੱਥੇ ਪੂਰੀ ਹੁੰਦੀ ਹੈ।
ਉਹ ਜਿਸ ਤਰ੍ਹਾਂ ਕਿ ਅਸੀਂ ਇੱਥੋਂ ਦੇ ਮਹੰਤ ਜੀ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਆਖਣਾ ਹੈ ਕਿ ਤੁਹਾਡੇ ਅੰਦਰ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ, ਜੋ ਵੀ ਤੁਸੀਂ ਮੰਗਦੇ ਹੋ ਤੁਹਾਡੀ ਮਨੋਕਾਮਨਾ ਪੂਰੀ ਹੋਵੇਗੀ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।